ਯਾਰ ਗੱਡੀ ਨੂੰ ਨਾ ਬੋਲੇ ਰਾਜਾ ਗੱਡੀ ਆ ਰਹੀ ਹੈ ਮੇਰੀ ਗੱਲ ਸੁਣ ਮੈਂ ਮੰਨਦਾ ਹੋਣਾ ਪਾਈ ਲਾਈ ਸੀ ਬਾਜੀ ਇੱਥੇ ਹਾਂ ਮੈਂ ਬਾਰੀ ਤੇ ਬੈਣ ਲਗਾ ਗੱਡੀ ਬੜੀ ਤੇਜ਼ ਆਈ ਉਦੋਂ ਨਾਲ ਹੀ ਮੈਨੂੰ ਧੂਕੇ ਲਾਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਡੇਟੀ ਕਰਤੀ ਗੱਡੀ ਸਾਰੀ ਮੇਰੀ ਨਾ ਤੋੜ ਦਿੱਤੀ ਮੇਰੀ ਗੱਡੀ ਸਾਈਡ ਤੇ ਲੱਗਾ ਸੀ ਮੇਰਾ ਇੱਥੇ ਹਾਂਜੀ ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ ਟੱਟ ਮੇਰੇ ਤੇ ਆ ਗਿਟਾਰ ਨੇ ਥੱਲੇ ਦੇ ਦਿੱਤਾ ਰਕੜਾ ਟੁਕਰਾਂ ਲਕੀਆਂ ਮੇਰੇ ਇਹਨੇ ਇਹ ਆਈ ਹੈ ਬੜੀ ਤੇਜ਼ ਹੈ ਤੇ ਮੈਂ ਬੈਨ ਲਗਾਵਾ ਉਹਨਾਂ ਨੇ ਆਵਾਜ਼ ਦਿੱਤੀ ਟਾਈਮ ਹੋ ਗਿਆ ਇਹ ਗੱਡੀ ਬੜੀ ਤੇਜ਼ ਆਈ ਤੇ ਨੇ ਨਾਲ ਹੀ ਧੂਕੇ ਲੈ ਜਾਂਦਾ ਵੇਖਿਆ ਹੀ ਨਹੀਂ ਬੜੀ ਤੇਜ਼ ਗੱਡੀ ਸਪੀਡ ਤੇ ਉਹ ਲੇਡੀ ਚ ਚਲਾਉਂਦੇ ਸੀ ਵਾਰਨਾ ਉਹਨੇ ਧੂਕੇ ਇੱਥੇ ਲੈ ਆਂਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ ਮੇਰਾ ਨੁਕਸਾਨ ਤੇ ਭਰਨ ਤੇ ਮੇਰਾ ਵੀ ਆ ਕਰਨ ਲਾ ਦੇ ਲੁਜਾ ਜਰਾ ਜੀ ਮੈਂ ਨਾ ਕਨਵਰ ਚੌਂਕ 'ਚ ਆਪਣੇ ਜੁਨੀਆ 'ਚ ਬੈਠਾ ਸੀ ਮੈਨੂੰ ਫੋਨ ਆਇਆ ਵੀ ਮੁੜੇ ਦੀ ਗੱਡੀ ਬਚ ਗਈ ਆ ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡ ਮਨ ਦਾ ਸੈਰਣੇ ਤੇ ਉਹਨਾਂ ਕੋ ਗੱਡੀ ਸਾਂਭੀ ਨਹੀਂ ਗਈ ਉਹਨਾਂ ਪਿਛੋਂ ਮੁੜੇ ਦੀ ਗੱਡੀ ਦੇ ਵਿੱਚ ਮਾਰੀ ਤੇ ਗੱਡੀ ਆਣ ਕੇ ਦਵਾਰ ਨਾਲ ਵੱਜ ਗਈ ਆ ਜਿੱਦੇ ਘਰ ਕੇ ਮੁੜੇ ਦੀ ਲਾਤ ਉਹਦੇ ਥੱਲੇ ਗੱਡੀ ਦੇ ਨਾਲ ਰਗੜੀ ਗਈ ਆ ਉਹਦੇ ਚੋਟਾਂ ਲੱਗੀਆਂ ਨੇ ਗੱਡੀ ਦਾ ਨੁਕਸਾਨ ਹੋ ਗਿਆ ਵਾ ਅਸੀਂ ਤੇ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ ਅਸੀਂ ਸਿਰਫ ਕਹਿ ਰਹੇ ਹਾਂ ਵੀ ਜੋ ਉਹਨਾਂ ਦਾ ਹਰਜਾਨਾ ਵਾ ਉਹ ਦੇ ਦਿਓ ਕੋਈ ਗੱਲ ਨਹੀਂ ਆ ਬਾਕੀ ਕੋਈ ਗੱਲ ਹੀ ਨਹੀਂ ਮੁੜਾ ਵੀ ਨਹੀਂ ਗੱਲ ਕਰਦਾ ਕੋਈ ਵੀ ਨਹੀਂ ਗੱਲ ਕਰਦਾ ਮੁੜੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ ਬਸ ਕੋਈ ਗੱਲ ਨਹੀਂ ਬਾਕੀ ਜੀ ਜੀ ਇਹ ਤੁਹਾਨੂੰ ਵੇਖੋ ਐਕਸਟਰਾ ਕਰਾ ਕੇ ਜਾਂ ਕੁਝ ਕਰਾ ਕੇ ਫੇਰ ਹੀ ਪਤਾ ਲ ਮਤਲਬ ਘੱਟੋ ਘਾਟੇ 7-8 ਜਾਂ 10 ਦਨ ਨੁਕਸਾਨ ਹੈਗਾ ਭਾਜੀ ਇਹ ਮੈਡਮ ਫੋਨ ਤੇ ਲੱਗੇ ਕਿ ਮੇਰੇ ਕੋਲ ਫਾਸਟ ਆ ਰਹੇ ਹੈਗੇ ਇਹਨਾਂ ਕੋਈ ਗੱਡੀ ਸੰਭੀ ਨਹੀਂ ਗਈ ਕੰਟਰੋਲ ਹੀ ਹੈ ਕਿ ਜੀ ਬਸ ਕੋਈ ਨਹੀਂ ਆਇਆ ਸਿਰਫ ਮੁੜੇ ਦੇ ਛੋਟੇ ਸੱਟਾਂ ਲੱਗੀਆਂ ਕਾਫੀ ਉਹਦਾ ਇਲਾਜ ਕਰਾ ਦੇਣ ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇ ਕੋਈ ਗੱਲ ਨਹੀਂ ਸਾਨੂੰ ਸਾਡੀ ਨਾਲ ਕੋਈ ਨਿੱਜੀ ਦਸ਼ਮਈਆ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਭਾਜੀ ਹਾਂ ਤੁੰਮੇ ਇਧਰ ਆ ਨਾ ਮੇ ਜੀ ਮੇਰਾ ਜੇਲ੍ਹੋਂ ਦੋ ਰਹਿ ਰਹਿਆਂ ਇਹ ਗੱਡੀ ਛੇ ਦੇ ਟੈਂਪੂ ਚ ਵੜ ਜੀਏ ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਨੂੰ ਖਤਮ ਕੀਤੀ ਜਾਏ ऐसा कुछ ਨਹੀਂ ਅੱਜ ਵੀ ਵੀਡੀਓ ਚਲਾ ਰਹੇ ਠੀਕ ਹੈ ਉਹ ਅਸੀਂ ਕੋਈ ਗੱਲ ਨਹੀਂ ਹੈ ਬਾਕੀ ਐਕਸੀਡੈਂਟ ਜਿਹੜੇ ਗੱਟੀਆਂ ਆ ਲਗਣੀਆਂ ਲਗਣੀਆਂ ਜੀ ਗਲਤੀ ਮੰਨ ਲਈ ਅਸੀਂ ਆਪ ਸਾਡੇ ਕੋਲ ਗਲਤੀ ਹੋਈ ਹੈ ਤੇ ਉਹਨੂੰ ਅਰਜਾਨਾ ਦੇਤਾ ਵੈਸਾ ਹਾਂਜੀ ਹਾਂਜੀ